ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਸਿਹਤ ਨਾਲ ਜੁੜੀ ਹੋਈ ਗੱਲ ਕਰਨੀ ਹੈ ਕਿ ਮੇਰੀਆਂ ਭੈਣਾਂ ਜਦੋਂ ਵੀ ਰਸੋਈ ਵਿੱਚ ਦਾਲ ਬਣਾਉਂਦੀਆਂ ਆ ਨਾ, ਤਾਂ ਉਹ ਇੱਕ ਗੱਲ ਜ਼ਰੂਰ ਨੋਟ ਕਰਦੀਆਂ ਕਿ ਜਦੋਂ ਉਹ ਦਾਲ ਨੂੰ ਧੋਂਦੀਆਂ, ਕਿਸੇ ਉੱਪਰ ਭਾਂਡੇ 'ਚ ਪਾਉਂਦੀਆਂ ਨਾ, ਤਾਂ ਉਹਦੇ ਉੱਪਰ ਝੱਗ ਆ ਜਾਂਦੀ ਆ। ਕੀ ਕਦੀ ਤੁਸੀਂ ਨੋਟ ਕੀਤਾ ਕਿ ਇਹ ਦਾਲ ਦੇ ਉੱਪਰ ਝੱਗ ਜਿਹੜੀ ਆਉਂਦੀ ਆ, ਇਹ ਕਿਉਂ ਆਉਂਦੀ ਆ? ਕੀ ਇਹ ਸਾਡੀ ਸਿਹਤ ਵਾਸਤੇ ਸਹੀ ਆ, ਜਾਂ ਕੀ ਇਹਦੇ ਵਿੱਚ ਕੁਝ ਮਿਲਿਆ ਹੋਇਆ ਤਾਂ ਝੱਗ ਆਉਂਦੀ ਆ? ਕੀ ਇਹ ਧੂੜ ਮਿੱਟੀ ਦਾ ਕਰਕੇ ਝੱਗ ਆਉਂਦੀ ਆ? ਜਦੋਂ ਅਸੀਂ ਇਸ ਨੂੰ ਉਬਾਲਣ ਵਾਸਤੇ, ਬਣਾਉਣ ਵਾਸਤੇ ਕਿਸੇ ਭਾਂਡੇ 'ਚ ਪਾ ਕੇ ਗਰਮ ਰੱਖਦੇ, ਉਦੋਂ ਵੀ ਇਹਦੇ ਵਿੱਚ ਝੱਗ ਆਉਂਦੀ ਆ। ਕੀ ਇਹ ਸਾਡੀ ਸਿਹਤ ਲਈ ਨੁਕਸਾਨ ਕਰਦੀ ਤੇ ਕੀ ਨੁਕਸਾਨ ਕਰਦੀ ਆ? ਅੱਜ ਆਪਾਂ ਇਹਦੇ ਬਾਰੇ ਗੱਲ ਕਰਨੀ ਆ, ਕਿਉਂਕਿ ਦਾਲ ਹਰ ਘਰ ਵਿੱਚ ਬਣਾਈ ਜਾਂਦੀ ਹੈ। ਜਦੋਂ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਅਸੀਂ ਦਾਲ ਬਣਾ ਲੈਂਦੇ ਹਾਂ ਤੇ ਸਾਰੇ ਬਹੁਤ ਹੀ ਸਵਾਦਾਂ ਦੇ ਨਾਲ ਖਾਂਦੇ ਆ। ਤੇ ਫਿਰ ਕੁਛ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਨਹੀਂ, ਮੈਂ ਨਹੀਂ ਦਾਲ ਖਾਣੀ, ਇਹ ਦਾਲ ਖਾਣ ਨਾਲ ਮੈਨੂੰ ਗੈਸ ਬਣ ਜਾਂਦੀ ਆ, ਜਾਂ ਇਸ ਦਾਲ ਦੇ ਨਾਲ ਮੇਰੇ ਸੀਨੇ 'ਚ ਸਾੜ ਪੈਣ ਲੱਗ ਜਾਂਦਾ, ਜਲਨ ਹੁੰਦੀ ਆ, ਮੈਨੂੰ ਪਚਦੀ ਨਹੀਂ ਆ। ਉਹ ਸਾਰਾ ਕਾਰਨ ਹੀ ਇਹ ਆ ਕਿ ਜਿਹੜੀ ਇਹ ਦਾਲ ਧੋਣ ਲੱਗਿਆਂ ਝੱਗ ਆਉਂਦੀ ਆ, ਇਹ ਨੈਚੁਰਲੀ ਕੰਪਾਊਂਡ ਆ। ਇਹ ਜਦੋਂ ਪਾਣੀ ਦੇ ਸੰਪਰਕ ਵਿੱਚ ਆਉਂਦੀ ਆ ਨਾ, ਤਾਂ ਉਦੋਂ ਹੀ ਝੱਗ ਬਣਦੀ ਆ। ਤੇ ਜੇਕਰ ਇਸ ਨੂੰ ਇਸ ਤਰ੍ਹਾਂ ਹੀ ਬਣਾਇਆ ਜਾਊਗਾ ਨਾ, ਜਾਂ ਜਦੋਂ ਦਾਲ ਰਿੱਝ ਰਹੀ ਹੁੰਦੀ ਤਾਂ ਉਦੋਂ ਵੀ ਝੱਗ ਆਉਂਦੀ ਉਹਦੇ ਉੱਪਰ, ਇਹਦਾ ਮਤਲਬ ਆ ਕਿ ਉਹਨੂੰ ਚੰਗੀ ਤਰ੍ਹਾਂ ਧੋਤਾ ਨਹੀਂ ਗਿਆ। ਤੇ ਫਿਰ ਜਦੋਂ ਇਸੇ ਤਰ੍ਹਾਂ ਬਣਾਈ ਜਾਂਦੀ ਤਾਂ ਉਹ ਫਿਰ ਸਾਡੇ ਅੰਦਰ ਜਾ ਕੇ ਪਾਚਨ ਸ਼ਕਤੀ 'ਤੇ ਵੀ ਅਸਰ ਪਾਉਂਦੀ ਆ, ਜਲਣ ਹੁੰਦੀ ਆ, ਗੈਸ ਬਣਦੀ ਆ, ਫਿਰ ਉਹ ਪਚਦੀ ਚੰਗੀ ਤਰ੍ਹਾਂ ਨਹੀਂ ਆ। ਇਸ ਕਰਕੇ ਅਸੀਂ ਇਹਦਾ ਕੋਈ ਹੋਰ ਹੱਲ ਤੇ ਕਰ ਨਹੀਂ ਸਕਦੇ, ਕਿਉਂਕਿ ਇਹ ਨੈਚੁਰਲੀ ਆ, ਇਹ ਆਉਣੀ ਹੀ ਆਉਣੀ ਆ। ਪਰ ਅਸੀਂ ਇਹਦੇ ਵਿੱਚ ਇੰਨਾ ਜ਼ਰੂਰ ਕਰ ਸਕਦੇ ਹਾਂ ਕਿ ਜਦੋਂ ਵੀ ਦਾਲ ਨੂੰ ਤੁਸੀਂ ਧੋਣਾ ਆ, ਤਾਂ ਉਹਨੂੰ ਇੱਕ ਦੋ ਪਾਣੀ ਨਾਲ ਧੋਣ ਤੋਂ ਬਾਅਦ ਉਹਨੂੰ 20 ਮਿੰਟ ਤੱਕ ਦਾਲ ਨੂੰ ਭਿਉਂ ਕੇ ਰੱਖ ਲਓ। ਹੁਣ ਕੁਝ ਭੈਣਾਂ ਕਹਿਣਗੀਆਂ ਕਿ ਕਈ ਵਾਰੀ ਅਸੀਂ ਜਲਦੀ 'ਚ ਹੁੰਦੇ ਹਾਂ ਤੇ ਸਾਨੂੰ ਦਾਲ ਬਣਾਉਣੀ ਪੈਂਦੀ ਆ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਇਸ ਨੂੰ 20 ਮਿੰਟ ਭਿਉਂ ਕੇ ਰੱਖੀਏ। ਤੇ ਫਿਰ ਜਦੋਂ ਤੁਸੀਂ ਦਾਲ ਨੂੰ ਬਣਾਉਣਾ, ਤੁਸੀਂ ਉਹਦਾ ਤੜਕਾ ਤੇ ਕੱਟਣਾ ਹੀ ਆ ਨਾ, ਹੋਰ ਕੋਈ ਕੰਮ ਵੀ ਤੇ ਕਰਨਾ ਹੀ ਆ ਨਾ, ਤਾਂ ਇਸ ਲਈ ਉਹਨੂੰ ਪਹਿਲਾਂ ਧੋ ਕੇ ਦੋ ਤਿੰਨ ਪਾਣੀ ਧੋ ਲਵੋ, ਜਿਹੜੀ ਉੱਪਰ ਝੱਗ ਆਉਂਦੀ ਉਹਨੂੰ ਕੱਢ ਦੇਵੋ। ਫਿਰ ਉਹਨੂੰ 20 ਮਿੰਟ ਤੱਕ ਭਿਉਂ ਕੇ ਰੱਖ ਕੇ ਬਾਕੀ ਕੰਮ ਲਾਗੇ ਕਰ ਲਓ, ਜਿਹੜੇ ਤੁਸੀਂ ਤੜਕਾ ਕੱਟਣਾ ਆ ਜਾਂ ਕੁਛ ਹੋਰ ਕਰਨਾ ਆ, ਉਹ ਕੰਮ ਕਰ ਲਵੋ। ਫਿਰ ਜਦੋਂ ਉਹ ਤੁਸੀਂ 20 ਮਿੰਟ ਤੱਕ ਦਾਲ ਨੂੰ ਭਿਉਂ ਕੇ ਰੱਖੋਗੇ ਨਾ, ਤਾਂ ਫਿਰ ਉਹ ਪਾਣੀ ਕਦੇ ਫਿਰ ਦੁਬਾਰਾ ਨਾਲ ਯੂਜ਼ ਨਹੀਂ ਕਰਨਾ। ਉਸ ਪਾਣੀ ਨੂੰ ਸਾਰੇ ਨੂੰ ਕੱਢ ਕੇ ਤੇ ਨਵਾਂ ਪਾਣੀ ਪਾ ਕੇ ਤੇ ਫਿਰ ਦਾਲ ਨੂੰ ਤਿਆਰ ਕਰਨਾ ਆ। ਤੇ ਫਿਰ ਇੰਨਾ ਧਿਆਨ ਜ਼ਰੂਰ ਰੱਖੋ ਕਿ ਜਿੰਨੀ ਦੇਰ ਤੱਕ ਪਾਣੀ ਰਿੱਝਣ ਨਹੀਂ ਲੱਗਦਾ, ਉਬਲਣ ਨਹੀਂ ਲੱਗਦਾ, ਉਨੀ ਦੇਰ ਤੱਕ ਤੁਸੀਂ ਕੁੱਕਰ ਦਾ ਢੱਕਣ ਜਿਹੜਾ ਵਾ ਉਹ ਬੰਦ ਨਹੀਂ ਕਰਨਾ।
ਫਿਰ ਤੁਸੀਂ ਬੰਦ ਕਰਨਾ ਆ। ਤੇ ਇਸ ਤਰ੍ਹਾਂ ਭਿਉਂ ਕੇ ਰੱਖਣ ਨਾਲ ਤੁਹਾਡਾ ਇਹ ਵੀ ਫਾਇਦਾ ਹੋਣਾ ਵਾ ਕਿ ਤੁਹਾਡੀ ਦਾਲ ਵੀ ਤਾਂ ਉਨੀ ਜਲਦੀ ਬਣ ਜਾਣੀ ਆ। ਫਿਰ ਇਸ ਤਰੀਕੇ ਨਾਲ ਜੇਕਰ ਤੁਸੀਂ ਦਾਲ ਬਣਾ ਕੇ ਖਾਓਗੇ ਨਾ, ਤਾਂ ਤੁਸੀਂ ਇੰਨਾ ਫਿਰ ਦੇਖਿਓ, ਇੰਨਾ ਧਿਆਨ ਰੱਖਿਓ ਕਿ ਉਹ ਦਾਲ ਕਦੇ ਵੀ ਤੁਹਾਨੂੰ ਨੁਕਸਾਨ ਨਹੀਂ ਕਰੇਗੀ, ਤੁਹਾਨੂੰ ਜਲਨ ਨਹੀਂ ਕਰੇਗੀ, ਤੁਹਾਨੂੰ ਗੈਸ ਨਹੀਂ ਬਣੇਗੀ। ਤੇ ਜਿਹੜੇ ਕਹਿੰਦੇ ਆ ਨਾ ਕਿ ਸਾਨੂੰ ਦਾਲ ਪਚਦੀ ਨਹੀਂ ਆ, ਉਹਨਾਂ ਨੂੰ ਵੀ ਫਿਰ ਇਹ ਦਾਲ ਪਚਣ ਲੱਗ ਜੂਗੀ, ਕਿਉਂਕਿ ਅਸੀਂ ਦਾਲ ਬਣਾਉਣ ਦਾ ਤਰੀਕਾ ਜਿਹੜਾ ਉਹ ਗਲਤ ਵਰਤਦੇ ਹਾਂ, ਜਿਸ ਕਰਕੇ ਦਾਲ ਫਿਰ ਸਾਨੂੰ ਜਾ ਕੇ ਅੰਦਰ ਪਚਦੀ ਨਹੀਂ ਆ ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਇਹ ਨਹੀਂ ਖਾਣੀ। ਜੇਕਰ ਉਹ ਦਾਲ ਬਣਾਉਣ ਦਾ ਤਰੀਕਾ ਸਹੀ ਹੋਵੇਗਾ ਨਾ, ਤਾਂ ਉਹ ਪਚਣ ਵੀ ਲੱਗ ਜਾਵੇਗੀ। ਸੋ ਇਸ ਤਰ੍ਹਾਂ ਦਾਲ ਨੂੰ ਵਾਸ਼ ਕਰਕੇ ਤੇ ਫਿਰ ਬਣਾ ਕੇ ਤੇ ਖਾ ਕੇ ਵੇਖਿਓ, ਉਹਦਾ ਟੇਸਟ ਵੀ ਅਲੱਗ ਹੋਵੇਗਾ ਤੇ ਤੁਹਾਨੂੰ ਨੁਕਸਾਨ ਵੀ।